ਚਾਚੂ ਰਹਿ ਜਾਂਮ ਜੇ ਇੱਕ ਮਰਡਰ ਹੋਇਆ ਸੀ ਤੇ ਬਲਾਈਂਡ ਮਰਡਰ ਸੀ ਉਹਦੇ ਚ ਕੀ ਕਾਰਵਾਈ ਕੀਤੀ ਗਈ ਆ 27 ਇੱਕ ਦੀ ਗੱਲ ਹੈ ਇੱਥੇ ਆਪਣੇ ਕਾਨੂਆ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ ਉਥੇ ਰਾਤ ਕਰੀਬ 6:30 ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜੀ ਸੀ ਉਹਦੇ ਵਿੱਚ ਇੱਕ ਜੈਂਟਲਕ ਲੇਡੀ ਸੀ ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ ਇੱਕ 릭ਸ਼ਾ ਚਾਲਕ ਸੀ ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜੇ ਸ਼ੱਕੀ ਹਾਲਾਤ ਵਿੱਚ ਉੱਥੇ ਖੜੇ ਨੇ ਉਹਨਾਂ ਨੇ ਜਦੋਂ ਉਹਨੂੰ ਪੁੱਛਿਆ ਕਿ ਇੱਥੇ ਖੜੇ ਹੁੰਦਾ ਕਾਰਨ ਕੀ ਏ ਕਿੱਧਰ ਆਇਓ ਤੇ ਇਨ ਬਿਟਵੀਨ ਕੇ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ ਉਹਦੇ ਵਿੱਚ ਜਿਹੜਾ ਉੱਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ ਉਹਨੇ بیسਬਾਲ ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ ਉਸ ਤੋਂ ਕਰੀਬ 150 100 150 ਮੀਟਰ ਉਹਨਾਂ ਦਾ ਘਾਰ ਹੀ ਸੀ ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਗੁਮਾਨ ਸੀ ਰਾਜਗੁਮਾਨ ਦਾ ਨਾਂ ਸੀ ਉਹਨਾਂ ਦਾ ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ ਚਿਰੰਜਗ ਸ਼ਾਲੂਮਰ ਸੀ ਉਹ ਜਦੋਂ ਆਏ ਤੇ ਇਹਨਾਂ ਨੇ ਆ ਦੇਖਿਆ ਨਾ ਤਾਲ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਛੱਟ ਲਗਾ ਦਿੱਤੀ। ਸਿਰ ਦੇ ਇੱਕੋ ਛੱਟ ਦੀ ਤਾਬਨਾ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ ਜਿਹੜੀ ਨੇੜੀ ਆ ਉਹ ਵੀ ਉਹਦੇ ਲੜਕੇ ਦੇ ਗੱਲ ਪੈਂਦੀ ਸੀ। ਇਹ ਉਸ ਦਿਲੇ ਤੱਕ ਬਲਾਈਂਡ ਮਰਡਰ ਸੀ। ਇਹ ਲੜਕੀ ਉੱਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਆਈ ਉੱਥੇ ਮੌਕੇ ਤੇ ਕਾਰਵਾਈ ਕੀਤੀ। ਪੁਲਸ ਰਿਪੋਰਟ ਮਜਾ ਤੇ ਪਰਚਾ ਰਜਿਸਟਰਡ ਕੀਤਾ ਤੇ ਅੱਗੋਂ ਤਫ਼ਤੀਸ਼ ਸ਼ੁਰੂ ਕੀਤੀ। ਤਫ਼ਤੀਸ਼ ਦੇ ਵਿੱਚ ਐਸ ਐਚ ਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਵਧੀਆ ਕੰਮ ਕਰਦੇ ਹੋયા ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰੇ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੈਨੂੰ ਗ੍ਰਿਫਤਾਰ ਕਰ ਲਿਆ ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਲਿਜੀਟ ਰਿਲੇਸ਼ਨ ਸਨ ਇਹ ਲੜਕੀ ਉਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ ਇਹ ਉਹਦੇ ਕੋਲ ਹੀ ਰਹਿ ਰਿਆ ਸੀ ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਭਈ ਉੱਥੇ ਦੋਵੇਂ ਹੈਗੇ ਨੇ ਤੇ ਕੱਲ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ ਜੀ ਕੀ ਕਾਰਵਾਈ ਕੀਤੀ ਹੁਣ ਇਹਨਾਂ ਨੂੰ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਅੱਜ ਪੇਸ਼ ਅਦਾਲਤ ਕਰ ਰਹੇ ਆ ਤੇ ਜਿਹੜੀ ਇਹਦੀ ਮੂਵਮੈਂਟ ਆ ਕੁਝ ਇਹਦੀ ਜੋ ਇਨੀਸ਼ੀਅਲ ਪੁੱਛਗਿਛ ਚ ચા ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਆ ਕਿ ਇੱਕ ਤੇ ਇਹ ਮੇਨ ਅਫੈਂਸ ਹੈ ਜਿਹੜਾ 302 ਦਾ ਇਹਨਾਂ ਨੇ ਕੀਤਾ ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ ਕਿਉਂਕਿ ਇਹਦਾ ਇਹਥੋਂ ਦਾ ਵਿਕਰਮਜੀਤ ਜਿਹੜਾ ਹੈਗਾ ਜਿਹੜਾ ਮੇਨ ਐਕਿਊਜ਼ਡ ਹੈ ਇਹ ਅਰਬ ਸਟੇਟ ਲਾਕੇ ਦਾ ਰਹਿਣ ਦਾ ਤੇ ਉਥੇ ਦਾ ਕੀ ਲਿੰਕ ਹੈ ਕੁਝ ਹੋਰ ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੇ ਨਹੀਂ ਮਦਦ ਲਿਸਕੇ ਨੇ ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਤੇ ਮਜਬੂਰ ਪੁੱਛਗਿਛ ਕਰਾਂਗੇ